ਫਗਵਾੜਾ ਵਿਖੇ ਨਗਰ ਨਿਗਮ ਕਮਿਸ਼ਨਰ ਮੈਡਮ ਡਾਕਟਰ ਅਕਸ਼ਿਤਾ ਗੁਪਤਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਫਗਵਾੜਾ ਦੇ ਬਾਜ਼ਾਰਾਂ ਵਿੱਚ ਨਗਰ ਨਿਗਮ ਅਧਿਕਾਰੀਆਂ ਵੱਲੋਂ ਜੈਲੋ ਲਾਈਨ ਲਗਾਉਣ ਦਾ ਪ੍ਰੋਸੈਸ ਸ਼ੁਰੂ ਕੀਤਾ ਗਿਆ। ਇਸ ਮੌਕੇ ਸਾਡੇ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਨਗਰ ਨਿਗਮ ਅਧਿਕਾਰੀ ਨੇ ਦੱਸਿਆ ਕਿ ਇਹ ਜੈਲੋ ਲਾਈਨ ਪ੍ਰੋਸੈਸ ਜੋ ਕਿ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ 'ਚ ਕੀਤਾ ਜਾ ਰਿਹਾ ਹੈ, ਤਾਂ ਜੋ ਦੁਕਾਨਦਾਰ ਆਪਣਾ ਸਮਾਨ ਜੈਲੋ ਲਾਈਨ ਤੋਂ ਬਾਹਰ ਨਾ ਰੱਖ ਸਕਣ। ਇਸ ਮੌਕੇ ਉਹਨਾਂ ਇਹ ਵੀ ਦੱਸਿਆ ਕਿ ਜੇਕਰ ਕੋਈ ਵੀ ਦੁਕਾਨਦਾਰ ਆਪਣਾ ਸਮਾਨ ਜੈਲੋ ਲਾਈਨ ਤੋਂ ਬਾਹਰ ਰੱਖਦਾ ਹੈ ਤਾਂ ਉਸ ਦਾ ਸਮਾਨ ਜ਼ਬਤ ਕਰ ਲਿਆ ਜਾਵੇਗਾ ਅਤੇ ਵਾਪਸ ਨਹੀਂ ਕੀਤਾ ਜਾਵੇਗਾ। ਹੋਰ ਕੀ ਕੀ ਕਿਹਾ ਗਿਆ ਨਗਰ ਨਿਗਮ ਅਧਿਕਾਰੀ ਵੱਲੋਂ, ਆਓ ਸੁਣਦੇ ਹਾਂ ਇਸ ਵੀਡੀਓ ਦੇ ਅੰਦਰ। watan ki rahen ਤੋਂ ਧਰੁਵ ਕਲੂਚਾ ਦੇ ਨਾਲ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਇੱਕ ਜਿਹੜੀ ਅੱਜ ਯੈਲੋ ਲਾਈਨ ਦੀ ਪ੍ਰੋਸੈਸ ਸ਼ੁਰੂ ਹੋਇਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆਪਾਂ?
ਸਤਿ ਸ਼੍ਰੀ ਅਕਾਲ ਜੀ। ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਸਾਡੇ ਮਾਨਯੋਗ ਮੈਮ ਅਕਸ਼ਤਾ ਗੁਪਤਾ ਜੀ, ਕਮਿਸ਼ਨਰ ਮੈਮ, ਤੇ ਮੇਅਰ ਸਾਹਿਬ ਰਾਮਪਾਲ ਉੱਪਲ ਜੀ, ਉਹਨਾਂ ਵੱਲੋਂ ਇਹ ਲਾਈਨ ਦਾ ਪ੍ਰੋਜੈਕਟ ਚਲਾਇਆ ਜਾ ਰਿਹਾ ਪੂਰੇ ਸ਼ਹਿਰ ਦੇ ਵਿੱਚ ਆਪਾਂ। ਤੇ ਅੱਜ ਕੁਝ ਦਿਨਾਂ ਬਾਅਦ, ਮੈਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀਗਾ ਕਿ ਅੱਜ ਦੁਬਾਰਾ ਸ਼ੁਰੂ ਕਰਤਾ ਜਾਏਗਾ, 50% ਕੰਮ ਹੋ ਚੁੱਕਿਆ ਹੈ। ਤੇ ਜਿੱਦਾਂ ਅਸੀਂ ਲਾਈਨਾਂ ਲਾ ਰਹੇ ਤਾਂ ਸ਼ਹਿਰ ਵਾਸੀ ਵੀ, ਜਿਹੜੇ ਦੁਕਾਨਦਾਰ ਹੈ, ਉਹ ਸਾਨੂੰ ਸਹਿਯੋਗ ਦੇ ਰਹੇ ਆ, ਕੋਈ ਸਾਨੂੰ ਦਿੱਕਤ ਨਹੀਂ ਆ ਰਹੀ ਲਾਈਨ ਲਾਉਣ 'ਚ, ਉਹ ਵੀ ਇਸ ਗੱਲ ਤੋਂ ਖੁਸ਼ ਹੈਗੇ ਆ।
ਜਿਹੜਾ ਸਮਾਨ ਯੈਲੋ ਲਾਈਨ ਤੋਂ ਬਾਹਰ ਹੋਊਗਾ, ਉਹਦੇ ਬਾਰੇ ਕੀ ਕਾਰਵਾਈ ਕਰ ਰਹੇ ਹਾਂ ਆਪਾਂ?
ਬਿਲਕੁਲ ਸਰ, ਇਹਦੇ ਬਾਰੇ ਆਪਾਂ ਯੈਲੋ ਲਾਈਨ ਤੋਂ ਜਿਹੜਾ ਬਾਹਰ ਰੱਖੇਗਾ ਸਮਾਨ, ਤਾਂ ਉਹਦਾ ਸਮਾਨ ਅਸੀਂ ਜ਼ਬਤ ਕਰ ਲਾਂਗੇ, ਸ਼ਾਇਦ ਮੋੜਾਂਗੇ ਵੀ ਨਹੀਂ। ਸਾਡੇ ਮੈਡਮ ਕਮਿਸ਼ਨਰ ਮੈਡਮ ਦੇ ਵੀ ਇਹੀ ਹੁਕਮ ਹੈ ਸਾਨੂੰ। ਤੇ ਅਸੀਂ ਦੁਕਾਨਦਾਰਾਂ ਨੂੰ ਅਵੇਅਰ ਵੀ ਕਰ ਰਹੇ ਹਾਂ ਇਸ ਮੌਕੇ ਤੇ ਕਿ ਆਪਣਾ, ਕਿਆ ਕਹਿੰਦੇ, ਅਵੇਅਰ ਕਰ ਰਹੇ ਹਾਂ ਕਿ ਆਪਣਾ ਕਿ ਤੁਸੀਂ ਯੈਲੋ ਲਾਈਨ ਤੋਂ ਬਾਹਰ ਸਮਾਨ ਨਹੀਂ ਰੱਖਣਾ।
ਯੈਲੋ ਲਾਈਨ ਦਾ ਪ੍ਰੋਸੈਸ ਸ਼ੁਰੂ ਹੋਇਆ ਨਗਰ ਨਿਗਮ ਵੱਲੋਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ, ਕਿ ਕੀ ਅਪੀਲ ਕਰਨਾ ਚਾਹੁੰਦੇ ਦੁਕਾਨਦਾਰਾਂ ਭਰਾਵਾਂ ਨੂੰ?
ਬਹੁਤ ਸ਼ਲਾਘਾਯੋਗ ਕੰਮ ਹੈ ਜੀ, ਕਿਉਂਕਿ ਦੁਕਾਨਦਾਰ ਜਿਹੜੇ ਆਪਣਾ ਬਾਹਰ ਸਮਾਨ ਲਾਉਂਦੇ ਸੀਗੇ, ਉਹਨੂੰ ਆਪਣਾ ਲਾਈਨ ਦੇ ਅੰਦਰ ਅੰਦਰ ਰੱਖੂਗੇ ਜੀ। ਤੇ ਅਸੀਂ ਆਪਾਂ ਉਹਨਾਂ ਨੂੰ ਅਪੀਲ ਵੀ ਇਹੀ ਕਰਦੇ ਹਾਂ ਵੀ ਆਪਣਾ ਜਿਹੜਾ ਹੈਗਾ ਜੀ, ਇਹ ਅੰਦਰ ਰੱਖਿਆ ਜਾਵੇ ਸਮਾਨ ਤੇ ਯੈਲੋ ਲਾਈਨ ਨੂੰ ਪਾਰ ਨਾ ਕੀਤਾ ਜਾਵੇ। ਬਹੁਤ ਹੀ ਸ਼ਲਾਘਾਯੋਗ ਕੰਮ ਹੈ ਜੀ। Thank you ਜੀ।
ਮੇਰਾ ਨਾਮ ਵਿਜੇ ਕੁਮਾਰ ਜੀ।
ਵਿਜੇ ਕੁਮਾਰ ਜੀ, ਇੱਕ ਜਿਹੜੀ ਆ ਇੱਕ ਯੈਲੋ ਲਾਈਨ ਲੱਗ ਰਹੀ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਅੱਛਾ ਕੰਮ ਹੋ ਰਿਹਾ ਜੀ। ਹਾਂਜੀ। ਬਾਜ਼ਾਰ 'ਚ ਥੋੜਾ ਜਿਹਾ ਸਹੀ ਹੋਏਗਾ ਕੰਮ, ਟ੍ਰੈਫਿਕ ਨਹੀਂ ਰੁਕੇਗੀ ਕਿਸੇ ਕਾਰਨ, ਬੈਸਟ ਹੈਗਾ ਜੀ।
ਤੇ ਕੀ ਅਪੀਲ ਕਰਨਾ ਚਾਹੁੰਦੇ ਆਪਾਂ ਸਰਕਾਰ ਨੂੰ?
ਸਰਕਾਰ ਨੂੰ ਮਤਲਬ ਕਿ ਬਹੁਤ ਅੱਛਾ ਕੰਮ ਕਰ ਰਹੀ ਹੈ, ਅਸੀਂ ਉਹਨਾਂ ਨੂੰ ਗੁੱਡ ਵਿਸ਼ਿਜ਼ ਦੇਣਾ ਚਾਹੁੰਦੇ।